ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon Dairy Farm BARNALA ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਮੇਰਾ ਐਡਰੈਸ ਆ। 8427019817 ਮੇਰਾ ਕੰਟੈਕਟ ਨੰਬਰ ਆ। ਸੋ ਅੱਜ ਆਪਾਂ 24 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ। ਸੋ ਸਾਹਮਣੇ ਸਕਰੀਨ ਤੇ ਤੁਹਾਨੂੰ ਦਿਖਾਈ ਦਿੰਦੀ ਉਹ 126 ਦੀ ਪਨੀਰੀ, ਜਿਹਨੂੰ PR 126 ਹੁਣ ਜਿਹਦਾ ਲਾਉਣ ਦਾ ਜ਼ਿਆਦਾ ਟਾਈਮ ਚੱਲਦਾ ਪਿਆ। ਇਹ ਲਗਭਗ ਅੱਜ 24 ਕੁ ਦਿਨਾਂ ਦੀ ਪਨੀਰੀ ਹੋਈ ਹੈਗੀ ਹੈ। 1 ਤਰੀਕ ਨੂੰ ਆਪਾਂ ਬੀਜੀ ਸੀਗੀ, 1 ਤਰੀਕ ਦੇ ਇੱਕ ਅੱਧਾ ਦਿਨ ਅੱਗੇ ਪਿੱਛੇ ਜੇ। ਤੇ 126 ਦੇ ਬਿਲਕੁਲ ਫ੍ਰੀ ਆਪਾਂ ਪਨੀਰੀ ਦੇਣੀ ਆ। ਕਿਸੇ ਵੀਰ ਨੂੰ ਲੋੜ ਹੋਵੇ ਆਪਾਂ ਨੂੰ ਕਨੈਕਟ ਕਰ ਲੈ ਤੇ ਪੱਟ ਕੇ ਲੈ ਜੇ। ਲਗਭਗ ਸਵਾ ਕਿੱਲਾ 1.5 ਕਿੱਲਾ ਦੇ ਨੀਅਰ ਅਬਾਊਟ ਆਰਾਮ ਨਾਲ ਲੱਗ ਜਾਣਾ ਇਹ। ਸੋ ਆਪਾਂ ਬੀਜੀ ਸੀ ਆਪਣੇ ਲਾਉਣ ਵਾਸਤੇ, ਆਪਾਂ ਨੂੰ ਵਾਹਣ ਪਹਿਲਾਂ ਵਿਹਲਾ ਹੋ ਗਿਆ ਤੇ ਝੋਨਾ ਲਾਏ ਨੂੰ 10-15 ਦਿਨ ਹੋ ਗਏ। ਤੇ ਚਲੋ ਕਾਹਨੂੰ ਵਾਹੁਣੀ ਹੈ, ਕਿਸੇ ਦੇ ਲੋੜ ਹੋਵੇ ਕਿਸੇ ਨੂੰ, ਜਦੋਂ ਮਰਜ਼ੀ ਜਿੱਥੋਂ ਮਰਜ਼ੀ ਵੀਰ ਆ ਜਾਓ, ਆਪਾਂ ਨੂੰ ਫੋਨ ਕਰਦੇ ਤੇ ਪੱਟ ਕੇ ਲੈ ਜੇ। ਜਮਾ ਲਾਉਣ ਦੇ ਕਾਬਲ ਆ, ਬਿਲਕੁਲ ਕੱਚੀ ਪਨੀਰੀ। 126 ਦਾ ਬੀਜ ਆ, ਦੁਕਾਨ ਤੋਂ ਲੈ ਕੇ ਬੀਜ ਬੀਜਿਆ ਵਾ। ਸੋ ਬਿਲਕੁਲ ਫ੍ਰੀ, ਕੋਈ ਪੈਸਾ ਨਹੀਂ ਲੱਗੂਗਾ, 100 ਦਾ ਨੋਟ ਵੀ ਨਹੀਂ ਲੈਣਾ ਕਿਸੇ ਤੋਂ ਆਪਾਂ। ਸੋ 2-4 ਦਿਨ ਆਪਾਂ ਵੇਟ ਕਰਾਂਗੇ, ਨਹੀਂ ਆਪਾਂ ਵਾਹ ਦੇਣੀ ਹੈ ਇਹ। ਕੋਈ ਵੀਰ ਨੂੰ ਲੋੜ ਹੋਵੇ ਜਿੱਥੋਂ ਮਰਜ਼ੀ ਆ ਜੇ, ਆਪਾਂ ਨੂੰ ਫੋਨ ਕਰਦੇ। 8427019817 ਆਪਣਾ ਕੰਟੈਕਟ ਨੰਬਰ ਆ। ਘਰੇ ਜਮਾ ਬੀਜੀ ਵੇ ਗੇਟੋਂ ਅੰਦਰ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, PR 126। ਸੋ ਇੱਕ ਹੋਰ ਬੇਨਤੀ ਹੈ, ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਵੀਰ ਤੱਕ ਪਹੁੰਚ ਸਕੇ ਅੱਗੇ, ਤਾਂ ਕਿਸੇ ਮੰਨ ਕੇ ਚਲੋ ਵੀ ਜ਼ਰੂਰਤ ਹੁੰਦੀ ਹੈ ਕਈ ਵਾਰ ਕਿਸੇ ਵੀਰ ਨੇ ਮੰਨ ਕੇ ਚਲੋ ਪਨੀਰੀ ਘੱਟ ਹੋ ਜਾਂਦੀ ਆ ਜਾਂ ਕੋਈ ਚੱਕਰ ਬਣ ਜਾਂਦਾ, ਤਾਂ ਪਿੰਡ ਦੀਪਗੜ੍ਹ ਬਿਲਕੁਲ ਫ੍ਰੀ ਹੈ, ਇੱਕ 100 ਦਾ ਨੋਟ ਨਹੀਂ ਲੈਣਾ ਕਿਸੇ ਤੋਂ ਆਪਾਂ। PR 126 ਦੀ 8427019817। ਸੋ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਸ਼ੇਅਰ ਕਰਾਂਗੇ ਤਾਂ ਅੱਗੇ ਗਰੁੱਪਾਂ ਵਗੈਰਾ 'ਚ ਆਪਾਂ ਪਾ ਦਾਂਗੇ, ਤਾਂ ਕਿਸੇ ਨੂੰ ਲੋੜ ਹੁੰਦੀ ਹੈ ਤਾਂ ਕਈ ਵਾਰ ਵੀਰ ਹੁਣ ਮੁੱਲ ਖਰੀਦਦੇ ਪਏ ਆ ਤਾਂ ਕਿਸੇ ਦਾ ਫਾਇਦਾ ਹੋ ਸਕੇ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।